ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਭਾਗਥਲ।
ਹਾਂਜੀ।
ਤੇ ਜ਼ਿਲ੍ਹਾ ਆ ਗਿਆ ਸੱਜਣੋ ਗੁਰਦਾਸਪੁਰ ਤੇ ਤਹਿਸੀਲ ਆ ਗਈ ਬਟਾਲਾ। ਤੇ ਵਪਾਰ ਲਾਈਨ ਦਾ ਕੰਮ ਆ ਸੱਜਣੋ, ਰੂਟੀਨ 'ਚ ਹੀ ਵੀਰ ਹਰਾਂ ਕੋਲੇ ਪਸ਼ੂ ਆਉਂਦੇ ਆ ਤੇ ਫੋਰ ਸੇਲ ਵਿਕਾਊ ਹੋ ਕੇ ਜਾਂਦੇ ਆ। ਥੋੜਾ ਹਨੇਰਾ ਹੋ ਗਿਆ ਤੇ ਸੱਜਣੋ ਤੁਹਾਨੂੰ ਕੱਲਾ ਕੱਲਾ ਪਸ਼ੂ ਬਾਹਰ ਕੱਢ ਕੇ ਤੋਰ ਕੇ ਵਿਖਾਉਣੇ ਆ ਤੇ ਨਾਲੇ ਉਹਦਾ ਜਾਣਦੇ ਆ ਰੇਟ। ਤੇ ਜਿਹੜਾ ਆ ਗਿਆ ਪਸੰਦ ਕਰਕੇ ਤਸੱਲੀ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਐਡਰੈਸ ਦੱਸੀਏ ਜੀ।
ਵੀਰ ਜੀ, ਪਿੰਡ ਭਾਰਥਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ।
ਹਾਂਜੀ।
ਤੇ ਮੋਬਾਈਲ ਨੰਬਰ ਵੀਰੇ?
ਮੋਬਾਈਲ ਨੰਬਰ ਹੈਗਾ ਜੀ 8360415466।
ਠੀਕ, ਇੱਕ ਵਾਰੀ ਹੋਰ ਰਿਪੀਟ ਕਰੀਏ।
8360415466।
ਤੇ ਕਿਹੜੇ ਨਾਂ ਦੇ ਨਾਲ ਆਪਣਾ ਇੱਥੇ ਡੇਰਾ ਜਾਣਦੇ ਆ?
ਭਲਵਾਨ ਵਪਾਰੀ ਜੀ।
ਭਲਵਾਨ ਵਪਾਰੀ।
ਹਾਂਜੀ।
ਇਹਦੇ ਨਾਲ ਕੋਈ ਵੀ ਪੁੱਛ ਕੇ ਆ ਜੇ।
ਹਾਂਜੀ।
ਹਾਂਜੀ।
ਠੀਕ ਆ, ਆਪਾਂ ਕੱਲੀ ਕੱਲੀ ਮੈਂਹ ਬਾਹਰ ਲਈ ਚੱਲੀਏ, ਨਾਲੇ ਗੱਲਾਂ ਕਰੀ ਚੱਲਾਂਗੇ।
ਇਹ ਵੀਰ ਜੀ ਦੋਂਦੀ ਕੱਟੀ ਆ।
ਠੀਕ ਆ, ਕੱਢ ਲਿਆ ਬਾਹਰ, ਕੱਢ ਲਿਆ ਮੇਰਾ ਵੀਰ।
ਇੱਕ ਦੰਦ ਅਜੇ ਭੰਨਿਆ ਹੈ ਇੱਕੋ ਹੀ।
ਠੀਕ ਆ, ਇੱਕ ਦੰਦ ਸਿੱਟਿਆ ਤੇ ਦੋਂਦੀ ਮੰਨ ਲਈਏ।
ਹਾਂਜੀ ਹਾਂਜੀ।
ਸੂਆ ਪਹਿਲਾ?
ਪਹਿਲਣ, ਪਹਿਲਣ ਕੱਟੀ ਹੈ।
ਲਓ ਵੀ ਸੱਜਣੋ, ਬਹੁਤ ਜ਼ਿਆਦੇ ਚੰਗੀ ਕੱਟੀ, ਇੱਕ ਦੰਦ ਸਿੱਟਿਆ ਤੇ ਸਿੰਗ ਵੀ ਸੋਹਣਾ। ਤੇ ਮੈਂ ਤੁਹਾਨੂੰ ਪਹਿਲਾਂ ਇਹ ਗੱਲ ਦੱਸਤੀ ਵੀ ਥੋੜੇ ਲੇਟ ਹੋ ਗਏ, ਹਨੇਰਾ ਹੋ ਗਿਆ। ਤੇ ਬਾਕੀ ਜਿਹੜੀ ਵੀ ਪਸੰਦ ਆ ਗਈ, ਬੇਸ਼ੱਕ WhatsApp ਤੇ ਵੀਡੀਓ ਮੰਗਾ ਲਿਓ ਵੀਰਾਂ ਤੋਂ। ਵੇਖੋ ਤੇ ਵੀਰੇ ਇੱਥੇ ਰੋਕ ਲਾ। ਅੱਛਾ, ਦਿਨ ਕਿੰਨੇ ਲੈ ਜਾਊਗੀ?
ਦਿਨ 15 ਲੈ ਜੂਗੀ ਵੀਰ ਜੀ, ਵਧੀਆ ਵਧੀਆ।
ਹਜੇ 15 ਦਿਨ ਕੱਚੀ ਆ।
ਹਾਂਜੀ।
ਤੇ ਭਾਰ ਵੱਲੋਂ ਥਣਾਂ ਵੱਲੋਂ ਓਕੇ?
ਓਕੇ, ਗਾਰੰਟੀ ਹੋਊਗੀ ਜੀ।
ਠੀਕ ਆ, ਸੂਆ ਪਹਿਲਾ ਹੀ ਹੈ ਨਾ, ਦੁੱਧ ਦਾ ਤਾਂ ਆਪਾਂ ਕੀ ਦੱਸ ਸਕਦੇ ਆ, ਸੇਵਾ ਤੇ ਚੋ ਲੂਗਾ ਅਗਲਾ ਜਿਹੜਾ ਵੀ ਸੱਜਣ ਲੈ ਜੂ।
ਹਾਂਜੀ।
ਤੇ ਇਹਦਾ ਰੇਟ ਸ਼ਾਹ ਜੀ?
ਰੇਟ 1.5 ਜੇ।
ਠੀਕ ਆ।
ਹਾਂ ਨਾ ਜਿਹੜੀ ਪੂਰੇ ਪੂਰੇ ਦੀ ਹੋਣੀ ਜੀ।
1 ਲੱਖ ਤੇ 5000 ਰੇਟ ਆ ਤੇ ਪੂਰੇ ਦੀ ਦੇ ਦਿਆਂਗੇ 1 ਲੱਖ ਦੀ।
ਹਾਂਜੀ।
ਲੈ ਚੱਲੋ ਅੰਦਰ ਜੀ। ਲਓ ਵੀ ਸੱਜਣੋ, ਹਜੇ ਦਿਨ ਕੱਢਦੀ ਆ ਝੋਟੀ ਤੇ ਸਿੰਗ ਸੁੰਗ ਬਹੁਤ ਚੰਗਾ ਪਲੀ ਸੰਭੀ, ਥਣ ਕੱਢੂਗੀ ਕਿਆ ਬਾਤਾਂ, ਜਿਵੇਂ ਕਹਿ ਦਈਏ ਨਾ ਪੂਰੀ ਨਿੱਗਰ ਤੇ ਵਜਨ ਵਾਲੀ।
ਭਾਰ ਬਾਈ ਜੀ, ਇਹਨੂੰ ਦੇਸੀ ਘਿਓ ਵੀ ਚੱਲ ਜੇ।
ਠੀਕ ਆ।
ਨਹੀਂ ਕੋਈ ਵੀ ਇਹਨੂੰ ਹੈਗਾ।
ਓਕੇ ਓਕੇ ਓਕੇ।
ਦੇਸੀ ਘਿਓ ਵੀ ਪਚਾਉਂਦੀ ਹੈ।
ਠੀਕ ਆ, ਕਿਆ ਬਾਤ ਆ। ਤੇ ਆ ਵੀ ਕੱਢ ਲਿਆ।
ਇਹ ਵੀਰ ਜੀ ਦੂਜਾ ਸੂਆ ਜੇ।
ਹਾਂ, ਲਿਆ ਬਾਹਰ ਮੇਰਾ ਵੀਰ।
ਤੇ 13 ਕਿਲੋ ਦੁੱਧ ਹੋਊਗਾ ਵਧੀਆ ਇਹਦੇ ਥੱਲੇ।
ਦੂਜਾ ਸੂਆ ਤੇ 13 ਕਿਲੋ ਦੁੱਧ। ਤੇ ਕਿੰਨੇ ਟਾਈਮ ਦੀ ਸੂਈ ਆ?
ਵੀਰ ਜੀ, ਇਹਨੂੰ 8 ਦਿਨ ਹੋ ਗਏ ਸੂਈ।
ਨੀਲੀ ਦਾ ਪੱਖ ਰੱਖਦੀ ਹੈ ਨਾ। ਤੇ ਇਹਦੇ ਕੋਲੇ ਬੱਚਾ ਵੀਰੇ?
ਕੱਟੀ ਜੇ ਮਗਰ ਇਹਦੇ।
ਮਗਰ ਇਹਦੇ ਕੱਟੀ। ਕਿੰਨਾ ਦੁੱਧ ਦੱਸਤਾ ਹੁਣ ਇਹਦੇ ਕੋਲੇ?
13 ਕਿਲੋ ਜੀ।
13 ਕਿਲੋ ਦੁੱਧ ਇਹਦੇ ਕੋਲੇ ਹੈ ਦੋਨਾਂ ਟਾਈਮਾਂ ਦਾ, ਓਕੇ ਰਿਪੋਰਟ। ਤੇ ਚੋਣ ਚਾਣ ਵੱਲੋਂ?
ਇੱਕ ਨੰਬਰ ਹੈ,
ਇੱਕ ਨੰਬਰ।
ਇੱਕ ਨੰਬਰ ਵਧੀਆ।
ਠੀਕ ਆ,
ਗਾਈਆਂ ਵਰਗਾ।
ਨਿਆਣਾ ਚੋਲੇ, ਸਿਆਣਾ ਚੋਲੇ।
ਠੀਕ ਆ। ਮਗਰ ਕੱਟੀ ਤੇ ਇਹਦਾ ਰੇਟ ਫਿਰ ਸ਼ਾਹ ਜੀ?
ਮਗਰ ਕੱਟੀ ਆ।
ਇਹਦਾ ਹਾਂ ਨਾ ਹੀ ਹੋਣਾ ਜੇ 95,000 ਰੁਪਈਆ।
90 ਦੇ 5 95,000।
ਹਾਂਜੀ।
ਜੀ ਹਾਂ ਨਾ ਜੀ।
ਤੇ ਉਹਦੇ ਚੋਂ ਕਰ ਦਿਆਂਗੇ ਨਾ ਮਾਨਤਾ ਨਾ?
ਨਹੀਂ ਨਹੀਂ, ਉਹ ਚੋਂ ਕੋਈ ਮਾਨ ਨਹੀਂ ਜੀ ਹੋਣਾ ਇਹਦਾ।
ਅੱਛਾ, ਇੰਨਾ ਕੱਬਾ ਨਾ ਚੱਲ,
ਬਿਲਕੁਲ।
ਉਹ ਕਰ ਦਾਂਗੇ ਛੋਟ, ਕੋਈ ਨਹੀਂ,
ਨਹੀਂ,
ਕਰ ਦਿਆਂਗੇ। ਹਾਂ ਯਾਰ, ਐ ਨਾ ਕਰੋ ਮੇਰੇ ਵੀਰ, ਪਹਿਲੀ ਵਾਰੀ ਮਿਲੇ ਆ।
ਕਰ ਦਾਂਗੇ ਕਰ ਦਾਂਗੇ।
ਹਾਂ, 95,000 ਆ ਸੱਜਣੋ। ਬਾਕੀ ਮੌਕੇ ਤੇ। ਇਹਦਾ ਬੱਚਾ ਕਿਹੜਾ ਜੀ?
ਇਹਦੀ ਆ ਕੱਟੀ ਹੈ।
ਉਹ ਪਰਲੇ ਨੰਬਰ ਤੇ ਵੱਜੀ ਜੇ ਆ।
ਤੇ ਆਹ ਵਾਲੀ, ਹਾਂ ਤਾਜੀ ਆ ਹਜੇ ਹਨਾ। ਲਓ ਵੀ ਸੱਜਣੋ, ਬੱਚੇ ਦਾ ਰੰਗ ਬਿਲਕੁਲ ਕਾਲਾ। ਕੱਢ ਲਿਆ ਵੀਰੇ ਇਹ ਵੀ ਝੋਟੀ।
ਇਹ ਵੀ ਵੀਰ ਜੀ ਦੂਜੇ ਸੂਏ ਜੇ।
ਠੀਕ ਆ, ਦੂਜਾ ਸੂਆ।
ਹਾਂਜੀ, ਤੇ ਦਿਨ 10 ਖੜੂਗੀ ਇਹ।
ਨਹੀਂ ਠੀਕ ਆ। ਇਹ ਅੱਛਾ, ਇਹ ਗੱਭਣ ਆ ਗਈ।
ਹਾਂਜੀ,
ਓਕੇ ਰਿਪੋਰਟ, ਓਕੇ ਰਿਪੋਰਟ. ਲਓ ਵੀ ਸੱਜਣੋ, ਚੰਗੇ ਢਾਂਚੇ ਦੀ ਮੈਂਹ, ਬਰੀਕ ਚਮੜੀ ਦੀ ਤੇ ਥੱਲਿਓਂ ਬਣੂਗੀ ਭਲਵਾਨਾਂ ਵਰਗੀ, ਇਹ ਨੋਟ ਕਰ ਲਿਓ ਕਿਉਂਕਿ। ਤੇ ਦਿਨ ਕਿੰਨੇ ਲੈ ਜੂ ਸ਼ਾਹ?
10 ਦਿਨ ਲੈ ਜੂਗੀ ਜੀ, ਵਧੀਆ ਘਰ ਵਾਲਿਆਂ ਦੀ ਤਰੀਕ ਦੇ ਹਿਸਾਬ ਨਾਲ।
ਠੀਕ ਆ, ਇੱਥੇ ਰੋਕੀ ਮਾੜੀ ਜੀ। ਦਿਨ 10 ਲੈ ਜੂਗੀ। ਸੂਆ ਤੀਜਾ?
ਦੂਜਾ ਦੂਜਾ।
ਦੂਜਾ। ਬਸ ਪੁੱਤ ਬਸ, ਡਰਨਾ ਡਰਨਾ ਡਰਨਾ। ਲੈ ਚੱਲ ਅੰਦਰ, ਡਰ ਹੀ ਨਾ ਜਾਵੇ, ਡਿੱਗ ਨਾ ਪਵੇ ਹੌਲੀ। ਵੇਖੋ ਸੱਜਣੋ, ਤੇ ਇਹਦਾ ਰੇਟ ਵੀਰ ਜੀ?
ਇਹਦਾ ਹਾਂ ਨਾ ਹੀ ਵੀਰ ਜੀ 95,000 ਰੁਪਈਆ ਮੁੱਲ ਆ, 90 ਦੀ ਹਾਂ ਨਾ ਜੀ ਹੋਣੀ ਹੈ।
ਇਹਦਾ ਰੇਟ ਠੀਕ ਆ ਤੇਰਾ।
ਹਾਂਜੀ।
ਮੁੱਲ 95 ਤੇ 90 ਦੀ ਹਾਂ ਨਾ। ਓਕੇ ਰਿਪੋਰਟ। ਮੈਂਹ ਸੱਜਣੋ ਲੇਵੇ ਭਾਂਡੇ ਵਾਲੀ, ਖੁੱਲਾ ਡੁੱਲਾ ਲੇਵਾ ਤਿਆਰ ਕਰ ਜੂਗੀ। ਵੇਖਿਓ ਕਿਆ ਬਾਤਾਂ, ਚਵਾਈ ਵਾਲਾ ਥਣ ਲੱਗਿਆ ਹੋਇਆ।
ਇਹ ਵੀਰ ਜੀ ਸੂਆ ਤੀਜਾ ਏ।
ਤੀਜਾ ਸੂਆ।
ਹਾਂਜੀ,
ਜਿਹੜੀ 4 ਨੰਬਰ ਤੇ ਸੱਜਣੋ ਤੁਹਾਨੂੰ ਮੱਝ ਵਿਖਾਉਣ ਲੱਗੇ ਆ, ਤੀਸਰਾ ਸੂਆ,
ਨੀਲੀ ਰਾਵੀ ਦੀ।
ਨੀਲੀ ਰਾਵੀ ਦੀ। ਕਿਆ ਬਾਤ ਆ। ਤੇ ਸਿੰਗ ਆ ਗਿਆ ਥੋੜਾ ਜਿਹਾ ਹੁੱਡਾ ਤੇ ਲੇਵਾ ਭਾਂਡਾ ਬਹੁਤ ਚੰਗਾ। ਤੇ ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ? ਚੰਗੇ ਦੁੱਧ ਵਾਲੀ ਮੈਂਹ ਤੇਰੀ।
ਜੀ 12 ਦਿਨ ਹੋ ਗਏ ਆ।
12 ਦਿਨਾਂ ਦੀ ਸੂਈ।
ਹਾਂਜੀ, ਤੇ 11 ਕਿਲੋ ਦੁੱਧ ਤਿਆਰ ਆ।
ਹਾਂ, ਦੁੱਧ ਵਾਲੀ ਮੈਂਹ ਆ ਹਨਾ।
ਹਾਂਜੀ,
ਠੀਕ ਆ। ਬੱਚਾ ਇਹਦੇ ਕੋਲੇ ਵੀਰੇ?
ਕੱਟਾ ਜੀ।
ਮਗਰ ਇਹਦੇ ਆ ਗਿਆ ਕੱਟਾ ਕਰਮਾਂ ਵਾਲੀ ਦੇ। ਤੇ ਚਵਾਈ ਚੂਈ
ਚੁਆਈ ਇੱਕ ਨੰਬਰ ਹੋਊਗੀ ਜੀ।
ਐਨ ਓਕੇ ਹਨਾ।
ਹਾਂਜੀ, ਭੂਰ ਛੱਟੇ ਵਾਲਾ ਡੰਗਰ ਨਹੀਂ ਲਈਦਾ।
ਗਾੜੀ ਵੀ ਚੰਗੀ ਆ। ਠੀਕ ਆ, ਗਾੜੀ ਵੀ ਚੰਗੀ ਆ।
ਗਾੜ ਵੀ ਵੀਰ ਜੀ ਇਹਦੀ 1.5 ਤੋਂ 2 ਕਿਲੋ ਹੋਊਗੀ।
ਹਾਂ, ਗਾਂ ਨੂੰ ਲੇਵਾ ਚੰਗਾ ਵਿਖਾਉਂਦੀ ਆ।
ਹਾਂਜੀ, ਰੇਟ ਵੀਰ ਜੀ ਮੁੱਲ ਤੇ 95 ਕਰਾਂਗੇ ਤੇ 90 ਚੋਂ ਮਾਨਤਾਨ ਹੋ ਜਾਊਗਾ।
ਤੇ ਰੇਟ ਇਹਦਾ ਫਿਰ? ਠੀਕ ਆ, ਓਕੇ। ਮੁੱਲ ਕਰਾਂਗੇ 95 ਤੇ 90 ਚੋਂ ਮਾਨਤਾਨ ਕਰ ਦਿਆਂਗੇ। ਚੰਗੀ ਮੈਂਹ ਆ ਤੇਰੀ, ਕੋਈ ਸ਼ੱਕ ਨਹੀਂ। ਬੱਚਾ ਇਹਦੇ ਕੋਲੇ ਕੱਟਾ ਸੱਜਣੋ, ਵਜ਼ਨ ਵਜ਼ੂਦ ਵਾਲੀ ਝੋਟੀ ਆ ਤੇ ਹੁੱਡੇ ਸਿੰਗ ਦੀਆਂ ਨਾ ਦੁੱਧ ਨੂੰ ਬਹੁਤ ਖਰੀਆਂ ਮਈਆਂ, ਇਹ ਨੋਟ ਕਰ ਲਿਓ। ਕਿਆ ਬਾਤਾਂ, ਵੇਖੋ ਚੌਥੇ ਨੰਬਰ ਵਾਲੀ, ਦੋ ਥਣ ਗੁਲਾਬੀ ਵੀ ਆ।
ਹਾਂਜੀ ਹਾਂਜੀ।
ਤੇ ਮੈਂ ਤੁਹਾਨੂੰ ਪਹਿਲਾਂ ਇਹ ਗੱਲ ਦੱਸਤੀ ਵੀ ਥੋੜਾ ਹਨੇਰਾ ਹੋ ਗਿਆ।
ਵੀਰ ਜੀ, ਜਿਹੜੀਆਂ ਚੋਣ ਵਾਲੀਆਂ ਉਹਨਾਂ ਦੇ ਭੂਰ ਛੱਟਾ ਤੇ ਜਿਹੜੀਆਂ ਸੂਣ ਵਾਲੀਆਂ ਉਹਨਾਂ ਦੇ ਥਣਾਂ ਦੀ ਓਕੇ ਰਿਪੋਰਟ ਹੋਊਗੀ।
ਹਾਂਜੀ, ਥਣਾਂ ਦੀ ਤੇ ਭਾਰ ਦੀ ਇਹ ਆਪਣੀਆਂ।
ਹਾਂਜੀ, ਤੁਹਾਨੂੰ ਪਤਾ ਮਾੜਾ ਡੰਗਰ ਲੈ ਕੇ ਮੁੜ ਕੇ ਵਪਾਰੀ ਨੇ ਵੇਚਣਾ ਕਿੱਦਾਂ।
ਹਾਂ ਓਕੇ। ਇਹ ਚਾਰ ਹੀ, ਹੋਰ ਤਾਂ ਨਹੀਂ ਵਿਖਾਉਣਾ ਜਾਣਾ?
ਚਾਰੇ ਇੱਕ ਉਹ ਗਾਂ ਜੀ।
ਇੱਕ ਉਹ ਗਊ ਆ ਗਈ ਸੱਜਣੋ, ਉਧਰੋਂ ਲਿਆਇਆ ਭਾਊ ਕੱਢ ਕੇ, ਤੇ ਉਹਦੀ ਵੀ ਡਿਟੇਲ। ਇਹਦਾ ਕੀ ਹਿਸਾਬ ਕਿਤਾਬ ਆ?
ਇਹ ਵੀਰ ਜੀ ਤੀਜੇ ਸੂਏ ਜੇ।
ਤੀਸਰਾ ਸੂਆ।
ਹਾਂਜੀ।
ਠੀਕ ਆ। ਤੇ ਹਾਂਜੀ,
ਤੇ ਦੁੱਧ ਘਰ ਵਾਲੇ ਦੇ ਆਂਦੇ ਸੀ 15-16 ਕਿਲੋ ਵਧੀਆ ਦਿੰਦੀ ਆ ਇਹ।
ਹੁਣ ਇਹ ਦਿਨ ਕਿੰਨੇ ਲਊ?
ਹਾਂਜੀ
ਦਿਨੇ 3-4 ਲੈ ਜੂਗੀ ਅਜੇ ਵੀ।
ਤਿਆਰ ਹੀ ਸੂਣ ਨੂੰ।
ਹਾਂਜੀ।
ਹਾਂਜੀ,
ਤੇ ਥਣਾ ਥੁਣਾ ਲੋ ਟਿੱਪੀ ਓਕੇ ਨਾ?
ਵਧੀਆ ਵਧੀਆ, ਓਕੇ।
ਓਕੇ ਰਿਪੋਰਟ ਆ।
ਕਿਆ ਬਾਤ ਆ, ਤੀਜਾ ਸੂਆ।
ਹਾਂਜੀ।
ਠੀਕ ਆ, ਇਹਦਾ ਰੇਟ ਸ਼ਾਹ ਜੀ?
ਇਹਦਾ ਵੀਰ ਜੀ ਮੁੱਲ ਤੇ 30,000 ਆ।
ਓਕੇ,
ਤੇ ਐਂਡਲਾ ਪੀਸ ਆ, ਮਾਨਤਾਨ ਤੁਹਾਡਾ ਪੂਰਾ ਹੋ ਜਾਊਗਾ।
ਠੀਕ ਆ, ਕਿੰਨੇ ਦੀ ਦੇ ਦਈਏ?
ਯਾਰ ਤੇਰੀ ਪਹਿਲੀ ਵੀਡੀਓ ਮਾਣ ਹੀ ਆ, ਦੱਸ ਕਿੰਨਾ ਕਰ ਦਈਏ।
ਨਹੀਂ,
ਨਹੀਂ, ਅੱਜ ਤੂੰ ਹੀ ਦੱਸ।
ਅੱਜ ਤੂੰ ਹੀ ਲਾ ਦੇ ਸਿਰਾ,
ਫੇਰ ਪੈਸੇ ਲਾ ਕੇ ਲਈ ਆ ਤੁਸੀਂ ਤੇ
ਨਹੀਂ, ਐਂਡਲੀ ਆ, ਦੱਸ ਤੂੰ।
ਅੱਜ ਸਿਰਾ ਤੂੰ ਹੀ ਲਾ ਦੇ।
ਦੱਸ ਦਿਓ ਮੇਰੇ ਵੀਰ ਵੀ।
ਤੂੰ ਦੱਸ ਦੇ ਆਪਣੇ ਦਿਲੋਂ।
ਨਹੀਂ ਨਹੀਂ ਵੀਰੇ, ਮੈਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ।
ਗਾਈ 15-16 ਕਿਲੋ ਦੁੱਧ ਦਊਗੀ ਵਧੀਆ, ਵੇਖ ਲੇਵੇ ਖੁੱਲੇ ਦੀ ਆ,
ਠੀਕ ਆ, ਹਾਂ, ਨਹੀਂ ਲੇਵਾ ਚੰਗਾ ਬਣਾ ਜੂਗੀ, ਗਊ ਤੇਰੀ ਚੰਗੀ ਆ।
ਜਰਸੀ ਕ੍ਰੋਸ ਆ।
ਹਾਂ, ਰੰਗ ਰੂਪ ਸੋਹਣਾ। ਤੇ ਬਸ ਦਾ ਕਿੰਨੇ ਚੋਂ?
ਤੇਰਾ ਮਾਣ ਹੀ ਆ, 5000 ਰੁਪਈਆ ਛੱਡ ਦਾਂਗੇ 30 ਚੋਂ।
25,000 ਦੀ ਕੱਢੀ ਬਾਹਰ ਨੂੰ ਇਹਨੂੰ।
ਹਾਂ,
ਲਓ ਵੀ ਸੱਜਣੋ, ਇੱਕ ਵਾਰੀ ਤੁਹਾਨੂੰ ਮੈਂ ਫੇਰ ਤੋਰ ਕੇ ਵਿਖਾ ਦਿਆਂ। ਤਾਜੀ ਸੂੰਦੀ ਆ ਤੇ 25,000
ਹੋਰ 1000 ਰੁਪਈਆ ਛੱਡ ਦਾਂਗੇ, ਤੇਰਾ ਮਾਨ ਤਾਨ।
ਹੋ ਗਿਆ ਖੁਸ਼। ਇੱਕ ਵਾਰੀ ਭਾਊ ਹੋਰ ਸੱਜਣੋ ਕਹਿੰਦਾ 1000 ਹੋਰ ਛੋੜ, 24,000 ਦੀ।
ਪਹਿਲੀ ਵਾਰੀ ਦਾ। ਹਾਂਜੀ।
ਥਣਾ ਥੁਣਾ ਲਿਓ ਓਕੇ ਰਿਪੋਰਟ ਆ।
ਓਕੇ, ਮੈਂ ਨਾ ਕੋਈ ਤਸੱਲੀ ਕਰਕੇ ਖੜੇਗੇ,
ਨਹੀਂ ਠੀਕ ਆ, ਠੀਕ ਆ, ਧੰਨਵਾਦ ਧੰਨਵਾਦ। ਲਓ ਵੀ ਸੱਜਣੋ, ਇਹ ਵਿਖਾਤੇ ਤੁਹਾਨੂੰ ਐਨੀਮਲ ਭਲਵਾਨ ਵੀਰ ਹਰਾਂ ਦੇ ਕੋਲ। ਇਹ ਆ ਫੇਰ ਇੱਕ ਵਾਰੀ ਮੈਂ ਕੈਮਰਾ ਕਰਦਿਆਂ ਤੁਹਾਨੂੰ ਕੱਦ ਕਾਠ ਦਾ ਇਹਨਾਂ ਦੇ ਅੰਦਾਜ਼ਾ ਲਾ ਲਿਓ, ਕਿਉਂਕਿ ਮੈਂ ਤੁਹਾਨੂੰ ਇਹ ਗੱਲ ਸੱਜਣੋ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਦੱਸੀ ਵੀ ਥੋੜਾ ਹਨੇਰਾ ਹੋ ਗਿਆ ਕਿਉਂਕਿ ਲੇਟ ਹੋ ਗਏ ਸੀ। ਤੇ ਜਿੰਨਾ ਦੁੱਧ ਆ ਵੀਰ ਹਰਾਂ ਨਾਲ ਗੱਲਾਂ ਬਾਤਾਂ ਹੋਈਆਂ, ਉਹ ਕਹਿੰਦੇ ਵੀ ਤੁਸੀਂ ਓਨਾ ਦੁੱਧ ਸੂਈਆਂ ਮਈਆਂ ਥੱਲਿਓ ਚਾਰ ਡੰਗ ਚੋਈ ਜਾਇਓ।
ਤਸੱਲੀ ਕਰਕੇ ਭਾਵੇਂ ਚਾਰ ਡੰਗ ਚੋ ਕੇ ਖੜੇ।
ਵੇਖੋ ਥਣ ਲੱਗੇ ਤੇ ਗੱਭਣ ਮਈਆਂ ਦੇ ਥਣ ਲੇਵੇ, ਕਹਿੰਦੇ ਓਕੇ ਰਿਪੋਰਟ, ਸਾਡੇ ਭਾਰਪੂਰ ਦੀ ਗਾਰੰਟੀ।
ਪਾਣੀ ਵੀਰੇ ਕਿੱਧਰ ਪਿਆ ਜੀ?
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।